ਪਰ ਕਈ ਵਾਰੀ ਅਸੀਂ ਕਿਸੇ ਲਾਲਚ ਵਸ, ਕਿਸੇ ਅਗਿਆਨਤਾ ਵਸ, ਕਿਸੇ ਘਬਰਾਹਟ ਵਸ, ਕਿਸੇ ਸਟ੍ਰੈਸ ਵਸ ਜਾਂ ਕਿਸੇ ਸਵਾਦ ਦੇ ਵਸ, ਚਸਕੇ ਦੇ ਵਸ ਪੈ ਕੇ ਕਿਸੇ ਨਾ ਕਿਸੇ ਨਸ਼ੇ ਦਾ, ਮਾੜੀ ਆਦਤ ਦਾ ਸ਼ਿਕਾਰ ਹੋ ਜਾਂਦੇ ਹਾਂ। ਸੋ ਅੱਜ ਮੈਂ ਗੱਲ ਕਰਾਂਗਾ ਕਿ ਬਿਨਾਂ ਦਵਾਈ ਤੋਂ ਕਿਵੇਂ ਕੋਈ ਸਾਡਾ ਮਰੀਜ਼ ਠੀਕ ਹੋ ਸਕਦਾ ਹੈ। ਇਹ ਵੀ ਇੱਕ ਪਰਮੇਸ਼ਰ ਦੀ ਕਰਾਮਾਤ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ, ਬੇਲਾ, ਜ਼ਿਲ੍ਹਾ Ropar. ਅੱਜ ਆਪਾਂ ਗੱਲ ਕਰਾਂਗੇ ਆਪਣੇ ਸਰੀਰ ਦੀ ਔਰ ਬ੍ਰਹਿਮੰਡ ਦੀ। ਗੁਰਬਾਣੀ 'ਚ ਭਗਤ ਪੀਪਾ ਜੀ ਦਾ ਇੱਕ ਸ਼ਬਦ ਹੈ, ਜੋ ਬ੍ਰਹਿਮੰਡ ਹੈ ਸੋਈ ਪਿੰਡ ਹੈ, ਜੋ ਖੋਜੋ ਸੋ ਪਾਵੋ। ਭਾਵ ਕਿ ਜਿਹੜੇ ਬ੍ਰਹਿਮੰਡ ਵਿੱਚ ਆਪਾਂ ਰਹਿੰਦੇ ਹਾਂ, ਜਿਹੜੇ ਬ੍ਰਹਿਮੰਡ ਦੇ ਵਿੱਚ ਉਹ ਪਰਮੇਸ਼ਰ ਦਾ ਕਣ ਕਣ ਵਸਦਾ ਹੈ, ਔਰ ਜਿਹੜਾ ਬ੍ਰਹਿਮੰਡ ਬਣਿਆ ਹੋਇਆ ਆਪਾਂ ਦੇਖਦੇ ਹਾਂ ਉਹ ਪੰਜ ਧਾਤਾਂ ਦਾ ਬਣਿਆ ਹੋਇਆ ਹੈ: ਮਿੱਟੀ, ਪਾਣੀ, ਹਵਾ, ਅਗਨ ਤੇ ਸਪੇਸ। ਔਰ ਪੰਜ ਤੱਤਾਂ ਦਾ ਹੀ ਸਾਡਾ ਸਰੀਰ ਬਣਿਆ ਹੋਇਆ। ਇਹਦੇ ਵਿੱਚ ਵੀ ਮਿੱਟੀ ਹੈ, ਪਾਣੀ ਹੈ, ਸਪੇਸ ਹੈ, ਅਗਨ ਹੈ। ਤੇ ਇਸ ਤਰ੍ਹਾਂ ਹੀ ਮਤਲਬ ਜਿਵੇਂ ਬ੍ਰਹਿਮੰਡ ਦੀ ਕੁਦਰਤ ਦੀ ਕੋਈ ਬੰਦਾ ਥਾਹ ਨਹੀਂ ਪਾ ਸਕਦਾ, ਅਸੀਮ ਸ਼ਕਤੀਆਂ ਨੇ ਕੁਦਰਤ ਦੀਆਂ। ਪਾਣੀ ਦੀ ਕੋਈ ਥਾਹ ਨਹੀਂ ਪਾ ਸਕਦਾ, ਸਮੁੰਦਰਾਂ ਦੀ, ਹਵਾ ਨੂੰ ਕੋਈ ਰੋਕ ਨਹੀਂ ਸਕਦਾ, ਸਪੇਸ ਨੂੰ ਕੋਈ ਨਾਪ ਨਹੀਂ ਸਕਦਾ। ਅਗਨ ਦਰਖਤਾਂ ਦੇ ਵਿੱਚ ਵੀ ਛੁਪੀ ਹੋਈ ਹੈ, ਉਹਦੇ 'ਤੇ ਕਿਸੇ ਦਾ ਕੋਈ ਕਾਬੂ ਨਹੀਂ ਪੈਂਦਾ। ਜਿਹੜੇ ਇਹ ਤੱਤ ਨੇ, ਇਹੀ ਸਾਡੇ ਸਰੀਰ ਵਿੱਚ ਉਸ ਪਰਮਾਤਮਾ ਨੇ ਟਿਕਾ ਕੇ ਸਾਨੂੰ ਇਸ ਧਰਤੀ 'ਤੇ ਜਨਮ ਦਿੱਤਾ ਹੋਇਆ ਹੈ। ਔਰ ਗੋਬਿੰਦ ਮਿਲ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਹੈ। ਨਾਲ ਹੀ ਮੈਂ ਗੱਲ ਇੱਕ ਜੋੜਦਾ ਹੁੰਦਾ ਕਿ ਸਾਡੀ ਜਿਹੜੀ ਹੋਂਦ ਆ ਉਹ ਛੋਟੇ ਜਿਹੇ ਇੱਕ ਸਪਰਮ ਤੋਂ ਆ। ਉਹ ਸਪਰਮ ਜਿਹੜਾ ਨੰਗੀ ਅੱਖ ਦੇ ਨਾਲ ਦੇਖਿਆ ਵੀ ਨਹੀਂ ਜਾ ਸਕਦਾ, ਜਿਹਨੂੰ ਖੁਰਦਬੀਨ ਨਾਲ ਜਾਂ ਦੂਰਬੀਨ ਦੇ ਨਾਲ ਵੀ ਮਾਹਰ ਲੋਕ ਹੀ ਦੇਖ ਸਕਦੇ ਆ, ਲੈਬ ਦੇ ਵਿੱਚ ਹੀ ਦੇਖਿਆ ਜਾ ਸਕਦਾ ਹੈ, ਜਿਹਨੂੰ ਦੇਖਿਆ ਨਹੀਂ ਜਾ ਸਕਦਾ। ਜਦੋਂ ਮਾਤਾ ਪਿਤਾ ਦਾ ਮਿਲਾਪ ਹੁੰਦਾ ਹੈ ਤਾਂ ਕਰੋੜਾਂ ਹੀ ਸ਼ੁਕਰਾਣੂ ਮਾਂ ਦੇ ਗਰਭ ਦੇ ਵਿੱਚ ਗਰਭਾਸ਼ਯ ਜਾਂਦੇ ਨੇ, ਪਰ ਇੱਕ ਜਿਹਦਾ ਕੋਈ ਆਪਣਾ ਵਜੂਦ ਨਹੀਂ ਹੁੰਦਾ, ਜਿਹਦਾ ਦਿਲ ਨਹੀਂ ਹੁੰਦਾ, ਜਿਹਦੇ ਕੋਲ ਦੌੜਨ ਵਾਸਤੇ ਪੈਰ ਨਹੀਂ ਹੁੰਦੇ, ਸੋਚਣ ਵਾਸਤੇ ਦਿਮਾਗ ਨਹੀਂ ਹੁੰਦਾ, ਉਹ ਇੱਕ ਸ਼ੁਕਰਾਣੂ ਜਨਮ ਲੈ ਕੇ ਵੱਡਾ ਹੋ ਕੇ ਬੱਚੇ ਦੇ ਰੂਪ ਦੇ ਵਿੱਚ ਮਾਂ ਦੇ ਪੇਟ ਦੇ ਵਿੱਚ ਪਲਦਾ ਹੈ। ਫਿਰ ਮਾਂ ਨੌ ਮਹੀਨੇ ਬਾਅਦ, ਅੱਠ ਮਹੀਨੇ ਬਾਅਦ ਜਨਮ ਦਿੰਦੀ ਹੈ। ਉਦੋਂ ਵੀ ਉਹਦੀ ਰਾਖੀ ਪਰਮੇਸ਼ਰ ਕਰਦਾ ਹੈ। ਜਦੋਂ ਧਰਤੀ 'ਤੇ ਅਸੀਂ ਜਨਮ ਲੈ ਲੈਂਦੇ ਹਾਂ, ਫਿਰ ਵੀ ਸਾਡੀ ਸਾਰੇ ਜੀਵਾਂ ਦੀ ਰਾਖੀ ਉਹ ਪਰਮੇਸ਼ਰ ਆਪ ਕਰਦਾ ਹੈ। ਇਹ ਸਾਰੀ ਅਸੀਮ ਸ਼ਕਤੀ ਹੈ ਜਿਹਨੂੰ ਕੋਈ ਨਾਪਿਆ ਨਹੀਂ ਜਾ ਸਕਦਾ, ਕੋਈ ਸਾਰਾ ਕੁਝ ਇਹਦੇ ਬਾਰੇ ਵਿਖਿਆਨ ਨਹੀਂ ਕਰ ਸਕਦਾ। ਇਹ ਪਰਮੇਸ਼ਰ ਦੀ ਆਪਣੀ ਖੇਡ ਹੈ, ਉਹਨੇ ਕਰਤੇ ਨੇ ਇਹ ਖੇਡ ਰਚਾਇਆ ਹੋਇਆ ਹੈ ਤੇ ਉਹ ਸਾਨੂੰ ਜੀਵਾਂ ਨੂੰ ਖੇਡਣ ਵਾਸਤੇ ਤੇ ਛੱਡ ਦਿੰਦਾ ਹੈ। ਪਰ ਕਈ ਵਾਰੀ ਅਸੀਂ ਕਿਸੇ ਲਾਲਚ ਵਸ, ਕਿਸੇ ਅਗਿਆਨਤਾ ਵਸ, ਕਿਸੇ ਘਬਰਾਹਟ ਵਸ, ਕਿਸੇ ਸਟ੍ਰੈਸ ਵਸ ਜਾਂ ਕਿਸੇ ਸਵਾਦ ਦੇ ਵਸ, ਚਸਕੇ ਦੇ ਵਸ ਪੈ ਕੇ ਕਿਸੇ ਨਾ ਕਿਸੇ ਨਸ਼ੇ ਦਾ, ਮਾੜੀ ਆਦਤ ਦਾ ਸ਼ਿਕਾਰ ਹੋ ਜਾਂਦੇ ਹਾਂ। ਅਤੇ ਜਦੋਂ ਅਸੀਂ ਇਹਨਾਂ ਆਦਤਾਂ ਦਾ ਸ਼ਿਕਾਰ ਹੋ ਜਾਂਦੇ ਹਾਂ, ਫਿਰ ਸਾਨੂੰ ਬੜਾ ਪਛਤਾਵਾ ਹੁੰਦਾ ਹੈ। ਔਰ ਜਦੋਂ ਅਸੀਂ ਉਸ ਪਰਮੇਸ਼ਰ ਦੀ ਸ਼ਕਤੀ ਨੂੰ ਪਹਿਚਾਣ ਲੈਂਦੇ ਹਾਂ, ਫਿਰ ਪਛਤਾਵੇ ਦੇ ਨਾਲ ਨਾਲ ਦੁਬਾਰਾ ਨਵਾਂ ਨਰੋਆ ਜੀਵਨ ਅਪਣਾ ਸਕਦੇ ਹਾਂ, ਜਦੋਂ ਆਪਣੇ ਦੇ ਵਿੱਚ ਉਸ ਪਰਮੇਸ਼ਰ ਦਾ ਅਨੁਭਵ ਕਰਦੇ ਹਾਂ। ਸੋ ਅੱਜ ਮੈਂ ਗੱਲ ਕਰਾਂਗਾ ਕਿ ਬਿਨਾਂ ਦਵਾਈ ਤੋਂ ਕਿਵੇਂ ਕੋਈ ਸਾਡਾ ਮਰੀਜ਼ ਠੀਕ ਹੋ ਸਕਦਾ ਹੈ। ਇਹ ਵੀ ਇੱਕ ਪਰਮੇਸ਼ਰ ਦੀ ਕਰਾਮਾਤ ਹੈ। ਲੋਕ ਕਹਿੰਦੇ ਨਹੀਂ ਕਰਾਮਾਤ ਨਹੀਂ ਹੁੰਦੀ, ਪਰ ਮੈਂ ਆਖਦਾ ਵੀ ਹਾਂ, ਇਹੀ ਕਰਾਮਾਤ ਹੈ, ਜੋ ਬੰਦਾ ਕਰਨਾ ਚਾਹੁੰਦਾ ਉਹ ਕਰ ਸਕਦਾ ਹੈ। ਇਸ ਜੀਵਨ ਦੇ ਵਿੱਚ ਪਰਮਾਤਮਾ ਨੇ ਸਾਨੂੰ ਇਤਨੀ ਬੁੱਧੀ, ਇਤਨੀ ਮੱਤ ਦਿੱਤੀ ਹੈ ਕਿ ਅਸੀਂ ਜੋ ਚਾਹੁੰਦੇ ਹਾਂ, ਜੋ ਅਨੁਭਵ ਕਰਦੇ ਹਾਂ, ਜੋ ਸੰਸਾਰ 'ਤੇ ਕਰਨਾ ਚਾਹੁੰਦੇ ਹਾਂ, ਉਹ ਕਰ ਸਕਦੇ ਹਾਂ। ਸਿਰਫ ਇੱਕ will power the, focus ਦੀ, ਮਿਹਨਤ ਕਰਨ ਦੀ ਲੋੜ ਹੁੰਦੀ ਹੈ। ਜਦੋਂ ਤੁਸੀਂ ਫੋਕਸ ਕਰਦੇ ਹੋ, ਆਪਣੇ ਨਿਸ਼ਾਨੇ ਵੱਲ ਵੱਧਦੇ ਹੋ, ਦ੍ਰਿੜਤਾ ਰੱਖਦੇ ਹੋ, ਡੋਲਦੇ ਨਹੀਂ, ਕੰਟੀਨਿਊ ਕੰਮ ਕਰਦੇ ਹੋ, ਫਿਰ ਤੁਸੀਂ ਉਸ ਨਿਸ਼ਾਨੇ 'ਤੇ ਅਵੱਸ਼ ਪਹੁੰਚ ਜਾਂਦੇ ਹੋ। ਸੋ ਮੇਰੇ ਕੋਲ ਇੱਕ ਪਿਛਲੇ ਦਿਨ ਵੀਰ ਆਇਆ ਸੀ ਦਸ ਕੁ ਜੁਲਾਈ ਨੂੰ, ਹਰਪਿੰਦਰ ਸਿੰਘ ਟਾਂਡਾ, ਸੌਰੀ ਦਸ ਅਗਸਤ ਨੂੰ, ਹਰਪਿੰਦਰ ਸਿੰਘ ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਬੜਾ ਸਿੱਖੀ ਸਰੂਪ ਦੇ ਵਿੱਚ ਵੀਰ ਸੀ, ਪਰ ਕਿਸੇ ਕਾਰਨ ਕਰਕੇ ਅਫੀਮ ਦੀ, ਓਪੀਐਮ ਦੀ ਐਡਿਕਸ਼ਨ 'ਚ ਆ ਗਿਆ। ਕਈ ਵਾਰੀ ਮਾਲ ਮਾੜਾ ਵੀ ਆਉਂਦਾ ਹੈ, ਵਿੱਚ ਨੂੰ ਗੋਲੀ ਗੋਲੀ ਵੀ ਖਾਣੀ ਪੈ ਜਾਂਦੀ ਹੈ ਬੰਦੇ ਨੂੰ। ਆਦਤਾਂ ਵਿਗੜਦੀਆਂ ਵਿਗੜਦੀਆਂ ਕਾਫੀ ਵਿਗੜ ਜਾਂਦੀਆਂ। ਉਸ ਵੀਰ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਸਾਡੇ ਨਾਲ ਸੰਪਰਕ ਕੀਤਾ ਔਰ ਮੇਰੇ ਕੋਲ ਆਇਆ, ਕਾਉਂਸਲਿੰਗ ਕੀਤੀ। ਜਿਸ ਦਿਨ ਉਹ ਮੇਰੇ ਕੋਲ ਆਇਆ, ਉਸ ਦਿਨ ਉਹ ਉਲਟੀਆਂ ਕਰਦਾ ਹੀ ਮੇਰੇ ਕੋਲ ਪਹੁੰਚਿਆ ਔਰ ਉਹਨੇ ਦੱਸਿਆ ਕਿ ਮੈਂ ਕਿਸੇ ਤੋਂ ਫਗਵਾੜੇ ਸ਼ਹਿਰ ਤੋਂ ਜਾਂ ਬੰਗੇ ਤੋਂ ਉਹਨਾਂ ਨੇ ਮੈਡੀਸਨ ਲਿੱਤੀ ਆ ਵੀ, ਪਰ ਮੈਨੂੰ ਨਾ ਮੇਰੀ ਤੋੜ ਹਟੀ ਆ, ਨਾ ਮੇਰੀ ਤਕਲੀਫ ਹਟੀ ਆ, ਔਰ ਮੇਰੀ ਮੇਰਾ ਪੇਟ ਹੈ ਜਿਹੜਾ ਉਹ ਬਹੁਤ ਅਪਸੈਟ ਆ ਮੈਂ, ਮੈਨੂੰ ਘਬਰਾਹਟ ਬਹੁਤ ਹੈ, ਟੈਨਸ਼ਨ ਬਹੁਤ ਹੈ, ਨੀਂਦ ਵੀ ਨਹੀਂ ਆਉਂਦੀ, ਸਰੀਰ ਬਹੁਤ ਟੁੱਟਦਾ ਹੈ।
ਚਲੋ ਅਸੀਂ ਗੱਲਬਾਤ ਕੀਤੀ, ਕਾਉਂਸਲਿੰਗ ਕੀਤੀ, ਉਹਦੀਆਂ ਸਾਰੀਆਂ ਸਮੱਸਿਆਵਾਂ ਨੂੰ ਸਮਝਿਆ। ਤਾਂ ਫਿਰ ਮੈਂ ਉਹਨਾਂ ਨੂੰ ਪੀਣ ਵਾਲੀਆਂ ਸ਼ੀਸ਼ੀਆਂ ਦਿੱਤੀਆਂ, ਨਾਲ ਖਾਣ ਵਾਲੀ ਦਵਾਈ ਦਿੱਤੀ। ਦਸ ਦਿਨ ਦੀ ਦਵਾਈ ਉਸ ਵੀਰ ਨੂੰ ਮੈਂ ਬਣਾ ਕੇ ਦਿੱਤੀ ਔਰ ਪੀਣ ਵਾਲੀਆਂ ਦਵਾਈਆਂ ਮੈਂ ਉਹਨੂੰ ਪੰਜ ਪੰਜ ਸੱਤ ਸੱਤ ਮਿੰਟ ਦੇ ਵਕਫੇ ਦੇ ਨਾਲ ਆਪਣੇ ਕਲੀਨਿਕ 'ਤੇ ਇੱਥੇ ਹੀ ਪਿਲਾ ਦਿੱਤੀਆਂ, ਜਿਹਦੇ ਵਿੱਚ ਇੱਕ ਪੇਟ ਨੂੰ ਸੈੱਟ ਕਰਨ ਵਾਸਤੇ ਬੋਰਾ ਸਿਰਪ ਸੀ, ਦੂਸਰਾ ਲੀਵਰ ਦਾ ਟੋਨਿਕ ਸੀ, ਤੀਸਰਾ ਬ੍ਰੇਨ ਕੁੰਡ ਸੀ ਜਿਹੜਾ ਸਾਡੇ ਦਿਮਾਗ ਨੂੰ ਕੰਟਰੋਲ ਕਰਦਾ ਹੈ, ਸਟ੍ਰੈਸ ਨੂੰ ਘਟਾਉਂਦਾ ਹੈ, ਸਾਡੀ ਜਿਹੜੀ ਘਬਰਾਹਟ ਹੁੰਦੀ ਹੈ ਉਹਨੂੰ ਵੀ ਘਟਾਉਂਦਾ ਹੈ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਅੱਧੇ ਘੰਟੇ ਬਾਅਦ ਜਾਂ ਘੰਟੇ ਬਾਅਦ ਪੀ ਲਿਓ, ਪਰ ਉਹਨੂੰ ਮੈਂ ਜਾਣ ਲੱਗਿਆ ਉਹ ਦਵਾਈ ਇੱਥੇ ਹੀ ਪਿਲਾ ਕੇ ਤੋਰਿਆ। ਔਰ ਖੁਸ਼ੀ ਦੀ ਗੱਲ ਇਹ ਵੀ ਹੈ ਕਿ ਮਹਾਰਾਜ ਦੀ ਕਿਰਪਾ ਦੇ ਨਾਲ ਚਲੋ ਸ਼ਾਮ ਤੱਕ ਉਹ ਮਰੀਜ਼ ਠੀਕ ਰਹਿੰਦਾ। ਸ਼ਾਮ ਨੂੰ ਰਸਤੇ ਦੇ ਵਿੱਚ ਕੁਝ ਬੱਚੇ ਸੀ ਨਾਲ, ਉਹਨਾਂ ਦੀ ਫੈਮਿਲੀ ਨਾਲ ਸੀ, ਕੁਝ ਖਾਂਦੇ ਨੇ ਬਾਹਰੋਂ, ਫਿਰ ਉਲਟੀ ਆਉਂਦੀ ਹੈ। ਮੈਨੂੰ ਫਿਰ ਫੋਨ ਕਰਦਾ ਕਿ ਮੈਨੂੰ ਉਲਟੀ ਆ ਗਈ ਜੀ। ਮੈਂ ਉਹਨੂੰ ਫਿਰ ਹੌਸਲਾ ਦਿੰਦਾ ਵੀ ਸ਼ਾਮ ਟਾਈਮ ਪੀਣ ਵਾਲੀ ਦਵਾਈ ਪੀ ਲੈਣੀ ਹੈ ਔਰ ਕੁਝ ਨਹੀਂ ਖਾਣਾ। ਉਸ ਵੀਰ ਨੇ ਮੇਰਾ ਕਹਿਣਾ ਮੰਨਿਆ। ਸਵੇਰੇ ਮੈਂ ਕਿਹਾ ਡੀ ਐਸ ਆਰ ਦਾ ਕੈਪਸੂਲ ਖਾ ਲਿਓ, ਉਹਨੇ ਖਾਧਾ, ਦਵਾਈ ਉਸੇ ਤਰ੍ਹਾਂ ਪੀਤੀ। ਔਰ ਦਿਨ ਦੇ ਵਿੱਚ ਫਿਰ ਉਹਨੂੰ ਥੋੜ੍ਹੀ ਬਹੁਤੀ ਤਕਲੀਫ ਹੋਈ, ਫਿਰ ਉਹਨੂੰ ਥੋੜ੍ਹਾ ਜਿਹਾ ਬੀ ਪੀ ਡਾਊਨ ਹੋਇਆ ਉਹਦਾ। ਮੈਨੂੰ ਉਹਨੇ ਫੋਨ ਕੀਤਾ, ਕਹਿੰਦੇ ਮੈਨੂੰ ਫਿਰ ਉਲਟੀ ਨੂੰ ਮਨ ਕਰ ਰਿਹਾ। ਮੈਂ ਕਿਹਾ ਵੀ ਉਹ ਦਵਾਈ ਅੰਬੋਰਾ ਪੀ ਲਓ, ਲੀਵਰ ਟੋਨਿਕ ਪੀ ਲਓ, ਔਰ ਪੀਤਾ ਉਹਨਾਂ ਨੇ। ਔਰ ਮੈਂ ਕਿਹਾ ਥੋੜ੍ਹਾ ਥੋੜ੍ਹਾ ਕਰਕੇ ਨਾਰੀਅਲ ਪਾਣੀ ਜਾਂ ਓ ਆਰ ਐਸ ਜਾਂ ਗਲੂਕੋਸ ਜਾਂ ਨਿੰਬੂ ਪਾਣੀ ਵਗੈਰਾ, ਔਰ ਉਸ ਵੀਰ ਨੇ ਥੋੜ੍ਹਾ ਥੋੜ੍ਹਾ ਉਹ ਪੀਤਾ। ਤਿੰਨ ਕੁ ਵਜੇ ਫਿਰ ਮੈਨੂੰ ਫੋਨ ਕਰਦੇ, ਕਹਿੰਦੇ ਮੈਨੂੰ ਡਾਕਟਰ ਸਾਹਿਬ ਘਬਰਾਹਟ ਹੋ ਰਹੀ ਹੈ। ਮੈਂ ਕਿਹਾ ਆਪਣਾ ਬੀ ਪੀ ਚੈੱਕ ਕਰਾਓ। ਉਹਨਾਂ ਨੇ ਬੀ ਪੀ ਚੈੱਕ ਕਰਾਇਆ ਤਾਂ ਬੀ ਪੀ ਸੌ ਸੀ। ਮੈਨੂੰ ਆਖਦੇ ਮੈਂ ਗਲੂਕੋਸ ਲਵਾ ਲਾਂ। ਮੈਂ ਕਿਹਾ ਨਾ, ਵੈਸੇ ਗਲੂਕੋਸ ਦੀ ਜ਼ਰੂਰਤ ਨਹੀਂ, ਸਰੀਰ ਤੁਹਾਡਾ ਠੀਕ ਹੈ, ਬਾਡੀ ਰਿਕਵਰ ਹੈ, ਪਾਣੀ ਪੀ ਜਾਓ, ਕੋਈ ਗੱਲ ਨਹੀਂ, ਸ਼ਾਮ ਤੱਕ ਬਿਲਕੁਲ ਸੈੱਟ ਹੋ ਜਾਓਗੇ। ਔਰ ਦੋਸਤੋ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਇਹ ਦੱਸਦਿਆਂ ਕਿ ਉਹ ਵੀਰ ਸੈੱਟ ਹੁੰਦਾ ਹੁੰਦਾ ਅਗਲੇ ਦਿਨ ਫਿਰ ਮੈਨੂੰ ਇੱਕ ਕਾਲ ਆਉਂਦੀ ਹੈ ਤਿੰਨ ਕੁ ਵਜੇ, ਕਹਿੰਦੇ ਡਾਕਟਰ ਸਾਹਿਬ ਵੀ ਬਾਕੀ ਸਾਰਾ ਕੁਝ ਠੀਕ ਹੈ, ਮੈਨੂੰ ਥੋੜ੍ਹੀ ਜਿਹੀ ਘਬਰਾਹਟ ਹੈ, ਬੇਚੈਨੀ ਹੈ ਔਰ ਮੇਰੇ ਮਨ 'ਚ ਕਾਹਲੀ ਪੈ ਰਹੀ ਆ। ਚਲੋ ਮੈਂ ਉਹਨਾਂ ਨੂੰ ਆਖਿਆ ਕਿ ਚਾਰ ਚਮਚੇ ਬ੍ਰੇਨ ਕੁੰਡ ਦੇ ਪਾਣੀ 'ਚ ਪਾਓ, ਪੀਓ, ਗੱਡੀ ਚੱਕੋ, ਆਪਣੇ ਬੱਚਿਆਂ ਨੂੰ ਨਾਲ ਲਓ, ਥੋੜ੍ਹਾ ਜਿਹਾ ਬਾਹਰ ਕਿਤੇ ਘੁੰਮਣ ਚਲੇ ਜਾਓ। ਉਹਨਾਂ ਨੇ ਕੀਤਾ, ਅੱਧਾ ਪੌਣਾ ਘੰਟਾ ਬਾਹਰ ਗਏ, ਉਹ ਲੌਂਗ ਡਰਾਈਵ 'ਤੇ ਗਏ, ਸ਼ਾਮ ਟਾਈਮ ਘਰ ਆਏ। ਔਰ ਮੈਨੂੰ ਫਿਰ ਫੋਨ ਆਉਂਦਾ ਉਹਨਾਂ ਦਾ, ਕਹਿੰਦੇ ਡਾਕਟਰ ਸਾਹਿਬ, ਉਹਨਾਂ ਦਾ ਉਹ ਆਖਰੀ ਫੋਨ ਸੀ ਸਾਢੇ ਤਿੰਨ ਵਜੇ ਤੀਜੇ ਦਿਨ। ਜਦੋਂ ਮੈਂ ਪੁੱਛਿਆ ਵੀ ਹੁਣ ਕਿਵੇਂ, ਦਵਾਈ ਸ਼ੁਰੂ ਕੀਤੀ ਤਾਂ ਨਹੀਂ? ਕਹਿੰਦੇ ਡਾਕਟਰ ਸਾਹਿਬ ਮੈਂ ਦਵਾਈ ਤੁਹਾਡੀ ਸ਼ੁਰੂ ਨਹੀਂ ਕੀਤੀ, ਔਰ ਕਹਿੰਦੇ ਮੈਨੂੰ ਇਹ ਲੱਗਦਾ ਵੀ ਮੈਂ ਤੁਹਾਡੀ ਬਿਨਾਂ ਦਵਾਈ ਖਾਧੇ ਠੀਕ ਹੋ ਜਾਣਾ, ਭਾਵ ਕਿ ਪੀਣ ਵਾਲੀਆਂ ਦਵਾਈਆਂ ਨਾਲੇ ਕਹਿੰਦੇ ਮੈਂ ਠੀਕ ਹੋ ਜਾਣਾ, ਮੈਨੂੰ ਕਹਿੰਦੇ ਇਹ ਲੱਗਦਾ। ਤੇ ਮੈਂ ਪਰਮਾਤਮਾ ਦਾ ਵੀ ਸ਼ੁਕਰ ਕੀਤਾ ਵੀ ਚਲੋ ਸ਼ੁਕਰ ਹੈ, ਵਾਹਿਗੁਰੂ ਕਿਰਪਾ ਕਰੇ ਤੁਸੀਂ ਇਸ ਤਰ੍ਹਾਂ ਹੀ ਠੀਕ ਹੋ ਜਾਓ, ਮੇਰੇ ਲਈ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਆ। ਔਰ ਦੋਸਤੋ ਸੱਚਮੁੱਚ ਹੀ ਇਹ ਕਰਾਮਾਤ ਤੋਂ ਘੱਟ ਨਹੀਂ। ਉਹ ਵੀਰ ਪੀਣ ਵਾਲੀਆਂ ਦਵਾਈਆਂ ਨਾਲ ਹੀ ਬਿਲਕੁਲ ਠੀਕ ਹੋ ਗਿਆ। ਉਹਨੇ ਖਾਣ ਵਾਲੀ ਜਿਹੜੀ ਅਸੀਂ ਐਡਿਕਸ਼ਨ ਦੀ ਦਵਾਈ ਦਿੰਦੇ ਹਾਂ, ਤੋੜ ਵਾਸਤੇ ਦਿੰਦੇ ਹਾਂ, ਜਿਹਦੇ ਨਾਲ ਮਰੀਜ਼ ਨੂੰ ਦਰਦਾਂ ਨਹੀਂ ਹੁੰਦੀਆਂ, ਘਬਰਾਹਟ ਨਹੀਂ ਹੁੰਦੀ, ਟੋਇਲਟਾਂ ਨਹੀਂ ਲੱਗਦੀਆਂ, ਛਿੱਕਾਂ ਨਹੀਂ ਲੱਗਦੀਆਂ, ਅੱਖਾਂ 'ਚੋਂ ਪਾਣੀ ਨਹੀਂ ਆਉਂਦਾ, ਉਸ ਵੀਰ ਨੇ ਕੋਈ ਵੀ ਮੈਡੀਸਨ ਨਹੀਂ ਖਾਧੀ। ਤਿੰਨ ਜਿਹੜੀਆਂ ਅਸੀਂ ਪੀਣ ਵਾਲੀ ਦਿੱਤੀਆਂ ਸੀ ਉਹ ਪੀਂਦਾ ਰਹੇ, ਔਰ ਨਾਲ ਜਿਹੜਾ ਮੈਂ ਡੀ ਐਸ ਆਰ ਦਾ ਕੈਪਸੂਲ ਦਿੱਤਾ ਸੀ ਉਹ ਖਾਂਦੇ ਰਹੇ।
ਹਫ਼ਤੇ ਕੁ ਬਾਅਦ ਮੇਰੇ ਕੋਲ ਆਉਂਦੇ ਨੇ, ਪੰਜ ਸੱਤ ਦਿਨ ਬਾਅਦ ਫਿਰ ਆਪਣੀ ਪਰਿਵਾਰ ਦੇ ਨਾਲ ਮੇਰੇ ਕੋਲ ਆਏ। ਉਹਨਾਂ ਨੇ ਮੈਨੂੰ ਬੱਤੀ ਸੌ ਰੁਪਏ ਦਵਾਈ ਜਿਹੜੀ ਪਹਿਲੇ ਪੰਜ ਦਿਨ ਵਾਲੀ ਸੀ ਵਾਪਸ ਕਰ ਦਿੱਤੀ, ਔਰ ਜਿਹੜੀ ਅਗਲੇ ਪੰਜ ਦਿਨ ਦਵਾਈ ਸੀ ਅਗਲੇ ਪੰਜ ਦਿਨ ਦਵਾਈ ਸੀ ਉਹ ਲੈ ਗਏ ਕਿਸੇ ਹੋਰ ਦੋਸਤ ਵਾਸਤੇ ਜਿਹੜਾ ਕਿ ਬੈੱਡ 'ਤੇ ਪਿਆ ਸੀ। ਕਹਿੰਦੇ ਵੀ ਉਹ ਪ੍ਰੈਗਾ ਵਗੈਰਾ ਖਾਂਦੇ, ਮੈਂ ਕਿਹਾ ਉਹਨਾਂ ਨੂੰ ਦੇ ਦਿਓ, ਠੀਕ ਹੋ ਜਾਊਗਾ। ਪੀਣ ਵਾਲੀਆਂ ਦਵਾਈਆਂ ਹੋਰ ਲੈ ਗਏ, ਕੁਛ ਵੀਕਨੈਸ ਸੀ ਉਹਨਾਂ ਨੂੰ ਦਵਾਈ ਉਹਦੀ ਹੋਰ ਲੈ ਗਏ। ਮੈਂ ਵੀਰ ਦਾ ਧੰਨਵਾਦ ਵੀ ਕਰਦਾ, ਉਹਨਾਂ ਨੇ ਮੈਨੂੰ ਵੈਸੇ ਕਹਿ ਦਿੱਤਾ ਵੀ ਤੁਸੀਂ ਮੇਰਾ ਨਾਂ ਲੈ ਸਕਦੇ ਹੋ, ਮੇਰਾ ਫੋਨ ਨੰਬਰ ਵੀ ਦੇ ਸਕਦੇ ਹੋ। ਮੈਂ ਫੋਨ ਨੰਬਰ ਦੇ ਦਿੱਤਾ ਉਹਨਾਂ ਦਾ, ਅਠੱਤਰ ਇੱਕ ਸੌ ਚਾਲੀ ਜ਼ੀਰੋ ਚੁਤਾਲੀ ਇਕਹੱਤਰ, ਇਹ ਉਹਨਾਂ ਦਾ ਫੋਨ ਨੰਬਰ ਹੈ। ਦੁਬਾਰਾ ਫੇਰ ਰਿਪੀਟ ਕਰਦਾ, ਅਠੱਤਰ ਇੱਕ ਸੌ ਚਾਲੀ ਜ਼ੀਰੋ ਚੁਤਾਲੀ ਇਕਹੱਤਰ, ਟਾਂਡਾ ਉੜਮੁੜ ਉਹਨਾਂ ਦਾ ਸ਼ਹਿਰ ਆ। ਔਰ ਦਲ ਪੰਥ ਦੇ ਵਿੱਚ ਉਹ ਬੜੀ ਸੇਵਾ ਨਿਭਾਉਂਦੇ ਆ, ਹੁਣ ਹੜ੍ਹ ਪੀੜਤਾਂ ਦੇ ਵਿੱਚ ਵੀ ਬੜੀ ਸੇਵਾ ਨਿਭਾਉਂਦੇ ਰਹੇ। ਸੋ ਇਸ ਤਰ੍ਹਾਂ ਦੀ ਕਰਾਮਾਤ ਹੈ ਜਿਹੜੀ ਉਹ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ। ਜੇ ਤੁਹਾਡੇ ਸਰੀਰ ਦੇ ਵਿੱਚ ਬਾਹਰ ਬ੍ਰਹਿਮੰਡ ਦੇ ਵਿੱਚ ਇੰਨੀਆਂ ਸ਼ਕਤੀਆਂ ਕੰਮ ਕਰਦੀਆਂ ਨੇ, ਬੰਦੇ ਦਾ ਉੱਥੇ ਵਾਹ ਨਹੀਂ ਚੱਲਦਾ, ਤਾਂ ਦੋਸਤੋ ਸਾਡਾ ਸਰੀਰ ਵੀ ਬਹੁਤ ਪਰਮਾਤਮਾ ਨੇ, ਕੁਦਰਤ ਨੇ ਇੰਨਾ ਸ਼ਕਤੀਸ਼ਾਲੀ ਬਣਾਇਆ ਹੋਇਆ ਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਈ ਬੰਦੇ ਇੱਕ ਇੱਕ ਲੱਤ ਦੇ ਨਾਲ ਉਹ ਪਹਾੜਾਂ ਦੀ ਟੀਸੀਆਂ ਨੂੰ ਛੂਹ ਜਾਂਦੇ ਆ ਜਾਂ ਗੋਲਡ ਮੈਡਲਿਸਟ ਬਣ ਜਾਂਦੇ ਆ। ਕਿਉਂ? Will power, focus ਇਹ ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਅਸੀਂ ਠੀਕ ਹੋਣਾ, ਤਾਂ ਤੁਸੀਂ ਬਿਨਾਂ ਕਿਸੇ ਮੈਡੀਸਨ ਤੋਂ, ਕਾਉਂਸਲਿੰਗ ਦੇ ਨਾਲ, ਕਿਸੇ ਚੰਗੇ ਡਾਕਟਰ ਦੀ ਰਾਏ ਲੈ ਕੇ, ਚੰਗੀ ਡਾਈਟ ਲੈ ਕੇ, ਘਰ ਰਹਿ ਕੇ, ਐਕਸਰਸਾਈਜ਼ ਕਰਕੇ, ਕਸਰਤ ਕਰਕੇ, ਘੁੰਮ ਫਿਰ ਕੇ, ਪਰਿਵਾਰ 'ਚ ਰਹਿ ਕੇ, ਆਪਣੀ ਸੈਰ ਕਰਕੇ, ਸਵੇਰੇ ਸੱਜਰੇ ਉੱਠਣਾ, ਕੀਰਤਨ ਕਰਨਾ, ਸੁਣਨਾ, ਗੁਰਦੁਆਰਾ ਸਾਹਿਬ ਜਾਣਾ, ਜੇ ਕੋਈ ਵੀਰ ਮੰਦਰ ਜਾਂਦਾ ਮੰਦਰ ਜਾਣਾ, ਆਪਣੀ ਧਾਰਮਿਕ ਸੋਸ਼ਲ ਗਤੀਵਿਧੀਆਂ ਉਹਦੇ ਨਾਲ ਤੁਸੀਂ ਕਰਕੇ ਆਪਣੇ ਸਰੀਰ ਨੂੰ ਠੀਕ ਕਰ ਸਕਦੇ ਹੋ। ਬਿਨਾਂ ਦਵਾਈ ਤੋਂ ਵੀ ਜਾਂ ਖਾਣ ਵਾਲੀਆਂ ਦਵਾਈਆਂ ਤੋਂ ਬਿਨਾਂ ਵੀ ਤੁਸੀਂ ਠੀਕ ਹੋ ਸਕਦੇ ਹੋ। ਔਰ ਦੂਸਰੀ ਗੱਲ ਮੈਂ ਇਹ ਵੀ ਐਡ ਕਰਨੀ ਚਾਹੁੰਦਾ, ਕਈ ਵੀਰ ਪੀਣ ਵਾਲੀ ਦਵਾਈਆਂ ਨਹੀਂ ਪੀਂਦੇ, ਉਹ ਕਹਿੰਦੇ ਅਸੀਂ ਸਿਰਫ ਖਾਣ ਵਾਲੀ ਖਾਣੀ ਹੈ। ਤੁਸੀਂ ਇਕੱਲੀ ਖਾਣ ਵਾਲੀ ਦਵਾਈ ਨਾਲ ਵੀ ਠੀਕ ਹੋ ਸਕਦੇ ਹੋ। ਇਸ ਤਰ੍ਹਾਂ ਦਾ ਕੋਈ ਮਤਲਬ ਇਹਦੇ 'ਚ ਦਿੱਕਤ ਨਹੀਂ ਆਉਂਦੀ ਮਰੀਜ਼ ਨੂੰ। ਤੁਸੀਂ ਜਿਵੇਂ ਵੀ ਚਾਹੁੰਦੇ ਹੋ ਉਸੇ ਤਰ੍ਹਾਂ ਆਪਣਾ ਟਰੀਟਮੈਂਟ ਘਰ ਬੈਠ ਕੇ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦੀ ਹੋਰ YouTube ਤੇ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰਨਾ, ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਵੀ ਹਾਂ। ਵੀਰ ਹਰਪਿੰਦਰ ਸਿੰਘ ਦਾ ਫਿਰ ਤੋਂ ਧੰਨਵਾਦ ਹੈ, ਉਹਨਾਂ ਨੇ ਬਿਨਾਂ ਕਿਸੇ ਦਵਾਈ ਖਾਣ ਤੋਂ ਸਿਰਫ ਪੀਣ ਵਾਲੀ ਦਵਾਈਆਂ ਦੇ ਨਾਲ ਆਪਣੇ ਨਸ਼ੇ ਦਾ ਕੋਹੜ ਵੱਢਿਆ। ਔਰ ਤੁਸੀਂ ਦੋ ਯਕੀਨ ਨਹੀਂ ਕਰੋਗੇ, ਇੱਕ ਤੋਲੇ ਦੇ ਕਰੀਬ ਫੀਮ ਉਹ ਘੱਟੋ ਘੱਟ ਹਰ ਦਿਨ ਖਾ ਜਾਂਦੇ ਹੁੰਦੇ ਸੀ। ਸਰੀਰ ਉਹਨਾਂ ਦਾ ਫਿਰ ਵੀ ਨਿਢਾਲ ਰਹਿੰਦਾ ਸੀ। ਔਰ ਉਹਨਾਂ ਨੂੰ ਸ਼ੂਗਰ ਵੀ ਸੀ, ਸ਼ੂਗਰ ਦੇ ਨਾਲ ਨਾਲ ਉਹਨਾਂ ਨੂੰ ਇੱਕ ਦੋ ਚੀਜ਼ਾਂ ਤਕਲੀਫਾਂ ਹੋਰ ਵੀ ਸੀ, ਉਹ ਵੀ ਮਹਾਰਾਜ ਨੇ ਕਿਰਪਾ ਕੀਤੀ, ਸਾਡੇ ਕੋਲੋਂ ਸੇਵਾ ਲਿੱਤੀ, ਥੋੜ੍ਹੀ ਬਹੁਤੀ ਮੈਡੀਸਨ ਖਾਧੀ ਉਹਨਾਂ ਨੇ, ਬਿਲਕੁਲ ਠੀਕ ਨੇ। ਉਹਨਾਂ ਦਾ ਵੀ ਧੰਨਵਾਦ, ਆਪ ਸਭ ਦਾ ਵੀ ਧੰਨਵਾਦ। ਰੱਬ ਰਾਖਾ।